ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਦੇਖਦੇ ਹਾਂ, ਆਪਣੇ ਕੋਲੇ ਇੱਕ ਦੁੱਧ ਵਾਲੀ ਢੋਲੀ ਆਈ ਸੀ, ਜੋ ਪਲੱਸ ਆਪਣੇ ਕੰਡੇ ਦੇ ਨਾਲ ਆਉਂਦੀ ਆ। ਦੇਖ ਸਕਦੇ ਹੋ, ਇਹ ਆਈ ਆ ਢੋਲੀ, ਪੰਦਰਾਂ ਲੀਟਰ ਦੇ ਨੇੜੇ ਪਾਣੀ ਦੁੱਧ ਪੈਂਦਾ ਇਹਦੇ ਵਿੱਚ। ਤੇ ਇਹਦਾ ਕੰਡੇ ਨੂੰ ਪ੍ਰੋਬਲਮ ਆ, ਕੰਡਾ ਕੋਈ ਸ਼ੋਅ ਨਹੀਂ ਕਰਦਾ। ਆਪਾਂ ਦੇਖਦੇ ਹਾਂ, ਆਓ ਦੇਖਦੇ ਹਾਂ, ਕਰਦੇ ਦਾ ਹੱਲ ਆਪਾਂ, ਕੀ ਕੀ ਪ੍ਰੋਬਲਮ ਆਪਾਂ ਦੇਖਦੇ ਹਾਂ ਤੁਹਾਨੂੰ। ਇਹਨੂੰ ਆਪਾਂ ਨੂੰ ਖੋਲ੍ਹ ਲਿਆ ਸੀ ਪਹਿਲਾਂ ਤੇ ਹੁਣ ਇਹਨੂੰ ਆਪਾਂ ਦੇਵਾਂਗੇ ਸਪਲਾਈ ਆਪਦੇ ਕੋਲੋਂ। ਆਪਾਂ ਇਹਨਾਂ ਨੂੰ ਸਪਲਾਈ ਦੇ ਕੇ ਦੇਖਦੇ ਹਾਂ ਕੀ ਬਣਦਾ। ਤੇ ਇਹਦੇ ਨਾਲ ਆਪਾਂ ਨੂੰ ਆਹ ਤੁਸੀਂ ਦੇਖ ਸਕਦੇ ਹੋ ਵੀ ਚਾਰਜਿੰਗ ਤਾਂ ਸ਼ੋਅ ਕਰਨ ਲੱਗ ਗਿਆ, ਚਾਰਜਿੰਗ ਵਾਲਾ ਇੰਡੀਕੇਟਰ ਇਹਦੇ ਵਿੱਚ ਆ ਗਿਆ, ਰੈੱਡ ਵਾਲਾ ਇੰਡੀਕੇਟਰ ਇੱਥੇ ਸ਼ੋਅ ਹੋ ਰਿਹਾ, ਉਹ ਉਹ ਤਾਂ ਆ ਗਿਆ, ਪਰ ਇਹ ਵਰਕ ਨਹੀਂ ਕਰ ਰਿਹਾ, ਹਨਾ। ਤੇ ਦੇਖਦੇ ਹਾਂ, ਬਣੇ ਰਹੋ। ਆਪਾਂ ਪਹਿਲਾਂ ਕੰਮ ਆਪਣਾ ਮੀਟਰ ਦੇ ਨਾਲ ਇਹਦੀ ਦੇਖਾਂਗੇ ਵੋਲਟੇਜ ਜਿਹੜੀ ਆਪਾਂ ਨੂੰ ਦਿੱਤੀ ਆ। ਇਹ ਆਪਣਾ ਡੀ ਸੀ ਸਰਕਟ ਆ, ਪੰਜ ਵੋਲਟ ਦੇ ਆਪਰੇਟ ਹੁੰਦਾ ਨਾ। ਜੋ ਆਪਾਂ ਨੂੰ ਦਿੱਤਾ ਬਿਲਕੁਲ ਸਹੀ ਹੈ, ਪੰਜ ਵੋਲਟ। ਇਹਦੇ ਵਿੱਚ ਇੱਕ ਬੈਟਰੀ ਲੱਗੀ ਹੁੰਦੀ ਆ। ਆਪਾਂ ਕਰਦੇ ਹਾਂ ਚੈੱਕ ਇਸ ਬੈਟਰੀ ਨੂੰ, ਆਪਾਂ ਚੈੱਕ ਕਰਦੇ ਹਾਂ ਖੋਲ੍ਹ ਕੇ। ਸ਼ੋ ਹੋ ਰਿਹਾ ਵੀ ਇਹਨੂੰ ਜਿਹੜੀ ਬੈਟਰੀ ਆ, ਇਹਦਾ ਕੰਮ ਨਹੀਂ ਕਰ ਰਹੀ। ਬੈਟਰੀ ਦੇ ਵਿੱਚ, ਇਹਦੀ ਬੈਟਰੀ ਦੇ ਵਿੱਚ ਪ੍ਰੋਬਲਮ ਹੈ। ਆਪਾਂ ਨੇ ਇਹਦੀ ਬੈਟਰੀ ਕੱਢ ਲਈ ਬਾਹਰ ਤੇ ਇਹਨੂੰ ਆਪਾਂ ਇਹਦੇ ਟਰਮੀਨਲਾਂ ਤੋਂ ਇਹਦੇ ਹਟਾ ਕੇ ਨਾ ਕੰਨ ਟਾਂਕੇ ਫਿਰ ਚੈੱਕ ਕਰਦੇ ਹਾਂ। ਤੇ ਉੱਥੇ ਤਾਂ ਆਪਾਂ ਚੈੱਕ ਕਰ ਲਿਆ, ਜਦੋਂ ਆਪਣੀ ਜਿਹੜਾ ਅਡਾਪਟਰ ਲਾਇਆ, ਅਡਾਪਟਰ ਦੇ ਇਹਦੇ ਪੰਜ ਵੋਲਟ ਪੂਰੇ ਬਣ ਚੁੱਕੇ ਸੀ ਉੱਤੇ। ਤੇ ਇਹਦਾ ਕੀ ਕੰਡੀਸ਼ਨ ਹੈ, ਇਹ ਆਪਾਂ ਦੇਖਦੇ ਹਾਂ, ਹੱਲ ਕਰਦੇ ਹਾਂ। ਹਾਂਜੀ, ਇਹ ਡੈੱਡ ਹੈ ਜੀ। ਇਹਦੇ ਵਿੱਚ ਸ਼ਾਇਦ ਤੁਹਾਨੂੰ ਕੁਛ ਸ਼ੋਅ ਹੁੰਦਾ ਹੋਵੇ, ਪੁੱਠਾ ਜਿਹਾ ਸ਼ੋਅ ਹੋਊਗਾ ਤੇ ਜ਼ੀਰੋ ਇੱਕ ਪੁਆਇੰਟ ਕੁਛ ਦਿਖਾ ਰਿਹਾ ਤੁਹਾਨੂੰ। ਤੇ ਇਹਦੇ ਮੁਤਾਬਕ ਆਪਾਂ ਜਿਹੜੀ ਇਹਨੂੰ ਬੈਟਰੀ ਲਾਵਾਂਗੇ, ਆਪਣੇ ਕੋਲ ਨਵੀਂ ਬੈਟਰੀ ਆ, ਪਰ ਇਹਦੇ ਇੱਕ ਵਾਰੀ ਆਪਾਂ ਲਾਉਣ ਤੋਂ ਪਹਿਲਾਂ ਟਰਮੀਨਲ ਥੋੜ੍ਹੇ ਸਾਫ਼ ਕਰਨੇ ਹੁੰਦੇ ਆ ਤੇ ਤਾਂ ਜੋ ਟਾਂਕਾ ਸਾਫ਼ ਲੱਗ ਜਾਵੇ। ਹੁਣ ਇਹਦੇ ਆਪੋਜੀਟ ਆਪਾਂ ਇੱਥੇ ਦੇਖਾਂਗੇ ਹੁਣ ਬੈਟਰੀ ਤੇ ਲਾ ਕੇ ਮੀਟਰ। ਲਓ ਜੀ, ਇਹ ਤੁਹਾਨੂੰ ਚਾਰ ਪੁਆਇੰਟ ਇੱਕ, ਚਾਰ ਪੁਆਇੰਟ ਦੋ ਸ਼ੋਅ ਕਰ ਰਿਹਾ। ਉਹ ਬੈਟਰੀ ਦੀ ਪਾਵਰ ਹੀ ਚਾਰ ਵੋਲਟ ਆ, ਚਾਰ ਪੁਆਇੰਟ ਇੱਕ ਹੈ, ਡੇਢ ਐਂਪੀਅਰ ਹੈ, ਚਾਰ ਵੋਲਟ ਦੀ। ਤੇ ਇਹਨੂੰ ਆਪਾਂ ਲਾਉਂਦੇ ਹਾਂ ਇਹਦੇ ਨਾਲ ਟਾਂਕੇ ਤੇ ਵੇਖਦੇ ਹਾਂ ਕੀ ਬਣਦਾ।
ਅੱਜ ਕੱਲ੍ਹ ਤਕਨੀਕ ਐਡਵਾਂਸ ਹੁੰਦੀ ਜਾਂਦੀ ਆ। ਪਹਿਲਾਂ ਦੁੱਧ ਪਾਉਣ ਦੀ ਖਾਤਰ ਆਪਾਂ ਮੀ ਉਹ ਦੂਸਰੇ ਕੰਡੇ ਵਰਤਦੇ ਹੁੰਦੇ ਸੀਗੇ, ਲਮਕਣ ਵਾਲੇ ਕੰਡੇ ਹੁੰਦੇ ਸੀ। ਫਿਰ ਡਿਜੀਟਲ ਕੰਡੇ ਆ ਗਏ ਇਹ ਜਿਹੜੇ ਆਉਂਦੇ ਆ। ਹੁਣ ਡਿਜੀਟਲ ਇਹੋ ਜਿਹੇ ਆ ਗਏ ਵੀ ਘਰੋਂ ਘਰ ਜਿਹੜੇ ਦੋਧੀ ਜਾਂਦੇ ਆ ਦੁੱਧ ਲੈਣ ਜਾਂ ਦੁੱਧ ਪਾਉਣ, ਉਹ ਉਹਨਾਂ ਕੋਲੇ ਮੋਟਰਸਾਈਕਲ 'ਤੇ ਆਪਣੇ ਹੀ ਕੰਡਾ ਟੰਗਿਆ ਹੁੰਦਾ, ਜਿਹਦੇ ਵਿੱਚ ਜਿਹਦੇ ਵਿੱਚ ਸਿੱਧਾ ਹੋ ਕੇ ਗਾਹਕ ਦੇ ਸਾਹਮਣੇ ਉਹ ਤਾਂ ਜ਼ੀਰੋ ਕਰਕੇ ਆਪਾਂ ਕੰ ਦੁੱਧ ਪਾ ਲੈਣਾ ਅਤੇ ਘਰੋਂ, ਮਤਲਬ ਕਿ ਇਹ ਵੀ ਦੁੱਧ ਦੀ ਵੀ ਹੋਮ ਡਿਲੀਵਰੀ ਹੁੰਦੀ ਹੈ ਜੀ ਹੁਣ। ਅਤੇ ਬਾਹਲੇ ਸ਼ਹਿਰਾਂ 'ਚ ਤਾਂ ਹੁਣ ਦੁੱਧ ਲੈਣ ਵਾਲੇ ਘਰੇ ਪਾ ਕੇ ਵੀ ਜਾਂਦੇ। ਆਪਾਂ ਪਹਿਲਾਂ ਦੋਧੀ ਦੁੱਧ ਪਾਉਣ ਆਉਂਦਾ ਸੀ, ਹੋਮ ਡਿਲੀਵਰੀ ਹੁੰਦੀ ਸੀ ਪੁਰਾਣੇ ਜ਼ਮਾਨੇ 'ਚ, ਉਹਨੂੰ ਦੋਧੀ ਕਹਿੰਦੇ ਆਪਾਂ ਆ ਗਏ, ਉਹ ਵੀ ਹੋਮ ਡਿਲੀਵਰੀ ਸੀ, ਹੈ ਨਾ। ਹੁਣ ਅੱਜ ਕੱਲ੍ਹ ਹੋਮ ਡਿਲੀਵਰੀ ਸ਼ਬਦ ਪ੍ਰਚਲਿਤ ਹੋ ਗਿਆ, ਪਰ ਇਹ ਕਈ ਚੀਜ਼ਾਂ 'ਚ ਪਹਿਲਾਂ ਤੋਂ ਹੁੰਦਾ। ਪਹਿਲਾਂ ਆਪਾਂ ਕਹਿੰਦੇ ਘਰੇ ਪਾ ਕੇ ਜਾਊ, ਉਹਨੂੰ ਹੋਮ ਡਿਲੀਵਰੀ ਸੀ, ਹੈ ਨਾ। ਅਤੇ ਇਹਦੇ ਆਪਾਂ ਟਾਂਕੇ ਚੰਗੀ ਤਰ੍ਹਾਂ ਲਾ ਸਕਦੇ ਲਾ ਲੈਣੇ ਆ ਵੀ ਕੋਈ ਆਪਾਂ ਨੂੰ ਇਹ 'ਚ ਕੋਈ ਇਹੋ ਜਿਹੀ ਪ੍ਰੋਬਲਮ ਨਾ ਆਵੇ। ਹੁਣ ਆਪਾਂ ਨੂੰ ਲਾ ਕੇ ਦੇਖਾਂਗੇ, ਵਾਕਈ ਤੁਹਾਨੂੰ ਮੈਂ ਦਿਖਾ ਸਕਦਾ ਵੀ ਹੁਣ ਇੱਥੇ ਇਹਦੇ ਵਿੱਚ ਵੋਲਟੇਜ ਆ ਗਈ ਹੈ। ਮੈਂ ਮਾੜਾ, ਹਾਂਜੀ ਹਾਂਜੀ, ਆਪਾਂ ਇਸ ਨੂੰ ਪ੍ਰੋਪਰ ਇਹਦੇ ਵਿੱਚ ਫਿਰ ਫਿੱਟ ਕਰਾਂਗੇ ਬੈਟਰੀ ਨੂੰ। ਆਪਾਂ ਇਹਦੇ ਵਿੱਚ ਬੈਟਰੀ ਨੂੰ ਫਿੱਟ ਕਰਕੇ ਤੁਹਾਨੂੰ ਮੈਂ ਵਿਖਾਵਾਂਗਾ ਵੀ ਇਹਦੇ ਉੱਪਰ ਇੱਕ ਛੋਟਾ ਜਿਹਾ ਕਲੈਂਪ ਬਣਿਆ ਹੁੰਦਾ ਕੰਪਨੀ ਵੱਲੋਂ। ਇਹ ਉਹ ਵਾਲਾ ਦੇਖੋ ਕਲੈਂਪ, ਆਹ ਦੇਖੋ ਤੁਸੀਂ, ਇੱਕ ਕਲੈਂਪ ਇਹਦੇ ਉੱਤੇ ਇੱਕ ਪੇਚ ਲੱਗਿਆ ਛੋਟਾ ਜਿਹਾ। ਇਹ ਪੇਚ ਨੂੰ ਆਪਾਂ ਚੰਗੀ ਤਰ੍ਹਾਂ ਕੱਸ ਦੇਣਾ ਤਾਂ ਜੋ ਆਪਣੀ ਬੈਟਰੀ ਕਿਸੇ ਵਜ੍ਹਾ ਨਾਲ ਹਿੱਲੇ ਨਾ। ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਕੰਡੇ ਪ੍ਰਚਲਿਤ ਹੋ ਗਏ ਨੇ ਅਤੇ ਇਹਨਾਂ ਦੀ ਡਿਮਾਂਡ ਵੀ ਬਹੁਤ ਆ, ਕਿਉਂ ਹੋਮ ਡਿਲੀਵਰੀ 'ਚ ਇਹ ਘਰੇ ਵਰਤੇ ਜਾਂਦੇ। ਵੱਡਾ ਕੰਡਾ ਕਿਸੇ ਚੱਕਣਾ ਪੈਂਦਾ ਸੀਗਾ, ਤੋ ਇਹ ਹੁਣ ਛੋਟੇ ਕੰਡੇ ਹੋਣੇ ਬਹੁਤ ਫਾਇਦਾ ਹੋ ਗਿਆ। ਇਹ ਆਪਣਾ ਕੰਡਾ ਸਮਝ ਲਓ ਹੁਣ ਇੰਨੇ ਨੁਕਸ ਨਾਲ ਰਿਪੇਅਰ ਹੋ ਚੁੱਕਿਆ, ਅਤੇ ਜੇਕਰ ਗਾਹਕ ਕੋਲੇ ਇਹਦਾ ਅਡਾਪਟਰ ਨਾ ਹੋਇਆ ਤਾਂ ਅਡਾਪਟਰ ਵੀ ਦੇ ਦਿਆਂਗੇ, ਅਤੇ ਜੇ ਹੋਇਆ ਤਾਂ ਫਿਰ ਬਹੁਤ ਵਧੀਆ ਹੀ ਹੈ। ਪਹਿਲਾਂ ਆਪਾਂ ਤੋਂ ਗਾਹਕ ਤੋਂ ਅਡਾਪਟਰ ਮੰਗਾਵਾਂਗੇ ਇਹਦੇ, ਤੁਸੀਂ ਅਡਾਪਟਰ ਲੈ ਕੇ ਆਓ, ਆਪਾਂ ਚੈੱਕ ਕਰੀਏ। ਕਈ ਵਾਰ ਅਡਾਪਟਰ ਖਰਾਬ ਹੋਣ ਦੀ ਵਜ੍ਹਾ ਦੇ ਨਾਲ ਵੀ ਨਾ ਇਹ ਬੈਟਰੀਆਂ ਡੈੱਡ ਹੋ ਜਾਂਦੀਆਂ, ਬੈਟਰੀ ਚਾਰਜ ਹੋਣੋਂ ਹਟ ਜਾਂਦੀ ਹੈ। ਹੁੰਦੀ ਤਾਂ ਅਡਾਪਟਰ 'ਚ ਪ੍ਰੋਬਲਮ ਆ, ਫਿਰ ਉਹ 'ਤੇ ਕੀ ਫੇਸ ਕਰਨਾ ਪਊ। ਜੇ ਹੁਣ ਆਪਾਂ ਲੈ ਗਿਆ ਗਾਹਕ ਨੇ ਆਪਦੇ, ਉਹਨੇ ਟਰਾਈ ਲੈਣੀ ਹੈ, ਇਹਨੂੰ ਲਾ ਕੇ ਚਾਰਜ ਲਾਊਗਾ, ਪਰ ਬੈਟਰੀ ਜਿੰਨੀ ਚਾਰਜ ਆ ਇੱਕ ਦੋ ਦਿਨ ਹੋ ਕੇ ਚਾਰਜ ਹੋ ਕੇ ਹਟ ਜੂਗੀ, ਫਿਰ ਫਿਰ ਉਹ ਕੰਮ ਉੱਥੇ ਹੋ ਜੂ, ਫਿਰ ਫਿਰ ਉਹ ਬੈਟਰੀ ਡੈੱਡ ਹੋ ਜੂਗੀ। ਕੇਰਾਂ ਜਦੋਂ ਆਪਾਂ ਇਹ ਬੈਟਰੀ ਰੀਚੇਬਲ ਹੁੰਦੀ, ਚਾਰਜੇਬਲ ਹੁੰਦੀਆਂ, ਪਰ ਇਹਨਾਂ ਨੂੰ ਕੀ ਆ, ਕੰਟੀਨਿਊ ਚਾਰਜ ਕਰਨਾ ਹੁੰਦਾ। ਜੇ ਮੰਨ ਕੇ ਚੱਲੋ ਇਹ ਬੈਟਰੀ ਚਾਰ ਘੰਟੇ ਦੀ ਬੈਕਅਪ ਦੇ ਰਹੀ ਆ, ਇਹ ਆਪਾਂ ਚਲਾਈ ਆ, ਤੈਨੂੰ ਘੰਟਾ ਚਾਰਜ ਲਾ ਲਓ, ਭਰ ਜੂਗੀ। ਪਰ ਜਿਹਨੂੰ ਆਪਾਂ ਚਾਰਜਰ ਵੀ ਆਪਣਾ ਖਰਾਬ ਆ, ਲਾ ਕੇ ਆਪਦੇ ਹਿਸਾਬ ਨਾਲ ਤਾਂ ਪਾਸੇ ਹੋ ਗਏ ਆ, ਪਰ ਕੀ ਹੈ, ਇਹਨੇ ਡੈੱਡ ਜਾ ਵੜਨਾ, ਇਹਨੇ ਬਿਲਕੁਲ ਸੌਂ ਜਾਣਾ ਬੈਟਰੀਆਂ ਨੇ ਬਸ। ਫਿਰ ਜਿਵੇਂ ਹੁਣ ਦੇਖੋ, ਵੇਖਣ ਤਾਂ ਨਵੀਂ ਬੈਟਰੀ ਨਵੀਂ ਕੰਡੀਸ਼ਨ ਪਈ ਆ, ਪਰ ਇਹ ਡੈੱਡ ਹੋ ਚੁੱਕੀ ਆ।
ਬਹੁਤ ਇਹ ਬਸ ਡੀਪ 'ਚ ਪਹੁੰਚ ਚੁੱਕੀ ਹੈ, ਹੁਣ ਇਹ ਉੱਠਣੀ ਵੀ ਹੈ ਨਹੀਂ। ਚਾਰਜ ਕਰਾਂਗੇ ਤਾਂ, ਚਾਰਜ ਲਾਵਾਂਗੇ ਆਪਾਂ, ਮਾੜਾ ਜਿਹਾ ਦਿਖਾਊਗੀ, ਨਾਲ ਹੀ ਡੈੱਡ, ਨਾਲ ਹੀ ਡੈੱਡ, ਇਸ ਤਰੀਕੇ ਨਾਲ ਆਪਾਂ ਨੂੰ ਸ਼ੋਅ ਹੋਊਗੀ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਕਿੰਨਾ ਸੋਹਣੇ ਅੱਖਰ ਚੱਲ ਪਏ ਨੇ ਇਹਦੇ ਵਿੱਚ। ਆਪਣਾ ਕੰਡਾ ਸ਼ੋਅ ਬਿਲਕੁਲ ਸਹੀ ਹੋ ਗਿਆ। ਤੇ ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ, ਆਪਣੇ ਕੋਲ ਇੱਕ ਪ੍ਰੋਜੈਕਟਰ ਆਇਆ ਸੀ ਅੱਜ ਆਹ ਵਾਲਾ, ਤੇ ਇਹਨੂੰ ਇੱਕ ਪ੍ਰੋਬਲਮ ਸੀਗੀ, ਇਹਦੀ ਪ੍ਰੋਬਲਮ ਵੀ ਆਪਾਂ ਸੋਲਵ ਕਰ ਲਈ ਆ ਤਕਰੀਬਨ। ਇਹਦੇ ਪੇਚ ਲਾਉਣ ਵਾਲੇ ਰਹੇ, ਇਹ ਵੀ ਮੈਂ ਤੁਹਾਨੂੰ ਹੁਣੇ ਦਿਖਾਉਣਾ ਚਲਾ ਕੇ, ਬਣੇ ਰਹੋ ਜੀ। ਇਹ ਕਿਸੇ ਭੈਣ ਵੀਰ ਦਾ, ਵੀਰ ਜੀ ਦਾ ਪ੍ਰੋਡਕਟ ਹੈ, ਬਾਹਰੋਂ ਆਇਆ ਹੋਇਆ ਇਹ, ਤੇ ਇਹ ਆਪਣੇ ਕੋਲ ਰਿਪੇਅਰ ਹੋਣ ਦੀ ਖਾਤਰ ਆਇਆ ਸੀ। ਇਹਦਾ ਆਪਾਂ ਨੁਕਸ ਤਾਂ ਟਰੇਸ ਕਰ ਲਿਆ, ਉਦੋਂ ਕਿਸੇ ਕਾਰਨ ਵਸ਼ ਆਪਾਂ ਵੀਡੀਓ ਨਹੀਂ ਬਣਾ ਸਕੇ। ਤੇ ਚਲੋ ਆਪਾਂ ਹੁਣ ਤੁਹਾਨੂੰ ਦਿਖਾ ਦਿੰਨੇ ਹਾਂ। ਆਪਣਾ ਕੰਡਾ ਰਿਪੇਅਰ ਹੋ ਚੁੱਕਿਆ ਹੈ ਬਿਲਕੁਲ ਸਹੀ। ਆਹ ਇਹਦੀ ਸੁੱਚ ਹੈ, ਲਓ ਜੀ, ਪ੍ਰੋਪਰ ਸਹੀ ਹੈ ਇਹ। ਆਪਾਂ ਇਹਨੂੰ ਕਰਦੇ ਹਾਂ ਸਾਈਡ ਤੇ, ਤੇ ਆਪਾਂ ਹੁਣ ਤੁਹਾਨੂੰ ਪ੍ਰੋਜੈਕਟਰ ਦੀ ਦਿਖਾਉਂਦੇ ਹਾਂ ਕੰਡੀਸ਼ਨ, ਇਹਨੂੰ ਚਲਾ ਕੇ ਦਿਖਾਉਂਦੇ ਹਾਂ। ਮੇਡ ਇਨ ਇੰਗਲੈਂਡ ਆ ਇਹ, ਬਹੁਤ ਸੋਹਣਾ ਪ੍ਰੋਜੈਕਟਰ ਹੈ ਜੀ। ਇਹਦੀ ਪ੍ਰੋਬਲਮ ਸੀਗੀ ਵੀ ਇਹ ਲਾਈਟ 'ਚ ਇਹ 'ਚ ਆ ਰਹੀ ਸੀ, ਪਰ ਇਹਦੇ ਜੋ ਫੋਕਸ ਹੈ ਉਹ ਫੋਕਸ ਨਹੀਂ ਚੱਲ ਰਿਹਾ ਸੀਗਾ। ਤੇ ਆਪਾਂ ਹੁਣ ਕੋਸ਼ਿਸ਼ ਕਰਾਂਗੇ ਇਹਦਾ ਚਲਾਉਣ ਦੀ ਖਾਤਰ ਇਹਨੂੰ ਫੋਕਸ। ਤੇ ਜੁੜੇ ਰਹੋ। ਆਪਾਂ ਪਹਿਲਾਂ ਲਾਈਟਾਂ ਬੰਦ ਕਰ ਲਈਏ ਤੁਹਾਨੂੰ ਦਿਖਾਉਣ ਦੀ ਖਾਤਰ। ਇਹਨੂੰ ਆਪਾਂ ਹੁਣ ਕਰਦੇ ਹਾਂ ਔਨ, ਵੇਖਦੇ ਹਾਂ ਕੀ ਸ਼ੋਅ ਕਰਦਾ ਆਪਣਾ ਕੋਲ। ਜੁੜੇ ਰਹੋ ਤੁਸੀਂ, ਬਸ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਸਾਊਂਡ ਸੁਣੀ ਹੋਊਗੀ ਆਪ ਜੀ ਨੂੰ, ਸਾਊਂਡ ਸੁਣੀ ਹੋਊਗੀ। ਹੁਣ ਇਹ ਆਪਣੇ ਆਪਰੇਟ ਹੋ ਚੁੱਕਿਆ, ਆਪਾਂ ਇਹਨੂੰ ਦਿਖਾਉਂਦੇ ਤੁਹਾਨੂੰ। ਇਹਦੇ ਵਾਸਤੇ ਇਸ ਟਾਈਮ ਹਨੇਰਾ ਵੀ ਕਾਫੀ ਚਾਹੀਦਾ। ਆਪਾਂ ਕੋਸ਼ਿਸ਼ ਕਰ ਰਹੇ ਹਾਂ ਇਹਨੂੰ ਚਲਾਉਣ ਦੀ। ਆਪਾਂ ਇਹਨੂੰ ਛੱਤ ਤੇ ਆਪਰੇਟ ਕਰਕੇ ਦਿਖਾਉਂਦੇ ਤੁਹਾਨੂੰ। ਇਹ ਹੁਣ ਜੈਨ ਆ, ਉਹ ਦੇਖੋ, ਇਹਨੂੰ ਆਪਾਂ ਛੱਤ ਤੇ ਆਪਰੇਟ ਕਰਦੇ ਹਾਂ, ਕੀ ਬਣਦਾ ਦੇਖਦੇ ਹਾਂ ਆਪਾਂ ਇਹਨੂੰ। ਇਹ ਇੱਕ ਅਜੀਬ ਜਿਹੀ ਚੀਜ਼ ਲੱਗ ਰਹੀ ਹੈ ਦੇਖਣ ਨੂੰ ਖਾਤਰ ਆਪਾਂ ਨੂੰ। ਸਰਚ, ਲਓ ਜੀ, ਆਪਣਾ ਪ੍ਰੋਜੈਕਟਰ ਚੱਲ ਚੱਲ ਚੁੱਕਿਆ। ਮੈਂ ਲਾਈਟ ਬੰਦ ਕਰਨੀ ਚਾਹੁੰਦਾ, ਪਰ ਇਹ ਰੁਕ ਨਾ ਜਾਵੇ ਕਿਤੇ। ਚਲੋ ਆਪਾਂ ਤੁਹਾਨੂੰ ਇਦਾਂ ਹੀ ਦਿਖਾ ਆਪਾਂ ਤੁਹਾਨੂੰ ਇਦਾਂ ਹੀ ਦਿਖਾ ਦਿੰਦੇ ਹਾਂ ਤੇ ਤੁਹਾਨੂੰ ਸ਼ੋਅ ਹੋ ਰਿਹਾ ਉਹ ਆਪਣਾ ਪ੍ਰੋਜੈਕਟ ਇੱਥੇ ਚੱਲ ਰਿਹਾ। ਮੈਂ ਥੋੜ੍ਹੀ ਜਿਹੀ ਦੀ ਆਵਾਜ਼ ਵੀ ਲਾ ਕੇ ਦਿਖਾਊਂਗਾ ਤੁਹਾਨੂੰ। ਇਹਦੀ ਆਵਾਜ਼ ਆ ਰਹੀ ਹੈ। ਇਹਦੀ ਆਪਾਂ ਕੰਧ 'ਤੇ ਫੋਕਸ ਪਾ ਸਕਦੇ ਹਾਂ। ਤੇ ਆ ਦੇਖੋ, ਇੱਥੇ ਇਹਦੇ ਲੈਂਸ ਜਗ ਰਿਹਾ ਜੀ, ਲੈਂਸ ਪੂਰਾ ਟੌਪ ਦਾ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਕੈਮਰੇ ਨਾਲ ਦਿਖਾਉਣ ਦੀ, ਕਿ ਹੁਣ ਇੱਥੇ ਦਿਨ ਕਰਕੇ ਇਹਦਾ ਪਤਾ ਨਹੀਂ ਜ਼ਿਆਦਾ ਲੱਗ ਰਿਹਾ। ਮੈਂ ਸਾਹਮਣੇ ਕੰਧ 'ਤੇ ਇਹਦਾ ਫੋਕਸ ਪਾਉਣ ਦੀ ਕੋਸ਼ਿਸ਼ ਕਰੂੰਗਾ। ਹਾਂ, ਉਹ ਦੇਖੋ, ਕੰਧ 'ਤੇ ਇਹਦਾ ਫੋਕਸ ਆ ਗਿਆ ਨਾ। ਸ਼ਾਇਦ ਆਪ ਜੀ ਨੂੰ ਸ਼ੋਅ ਵੀ ਕਰਦਾ ਕਿ ਹੁਣ ਦਿਨ ਕਰਕੇ ਲਾਈਟਾਂ ਜਗਦੀਆਂ, ਨਹੀਂ ਪਤਾ ਲੱਗਦਾ ਜ਼ਿਆਦਾ, ਪਰ ਆਪਣਾ ਇਹ ਵਰਕ ਕਰ ਗਿਆ। ਉਹ ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂਜੀ, ਇਹ ਪ੍ਰੋਪਰ ਤਰੀਕੇ ਨਾਲ ਸਹੀ ਆਪਣਾ ਚੱਲ ਚੁੱਕਿਆ ਜੀ ਲੈਪ। ਇਹ ਪ੍ਰੋਜੈਕਟਰ ਹੁੰਦਾ, ਇਹਦੀ ਫਿਲਮ ਬਣਦੀ ਹੁੰਦੀ ਹੈ ਇਹਦੇ ਉੱਤੇ, ਆਪਾਂ ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਇਹਦੀ ਫਿਲਮ ਬਣ ਚੁੱਕੀ ਹੈ। ਇਹ ਜ਼ੂਮ ਕਰਕੇ ਵੱਡੇ ਪਰਦੇ ਤੇ ਤੱਕ ਜਾ ਵੜਦੀ ਹੁੰਦੀ ਹੈ। ਤੇ ਹੁਣ ਆਪਣਾ ਚੰਨ ਕਰਕੇ ਆਪਾਂ ਨੂੰ ਤੁਹਾਨੂੰ ਪ੍ਰੋਪਰ ਇਹਦੀ ਫੋਟੋ ਨਹੀਂ ਦਿਖਾ ਸਕਦੇ ਵੀ ਕਿੰਨੀ ਬਣਾ ਰਿਹਾ ਇਹ। ਤੇ ਮੈਂ ਕੋਸ਼ਿਸ਼ ਫਿਰ ਵੀ ਕਰ ਰਿਹਾ। ਹੁਣ ਆਪਣੀ ਲਾਈਟ ਇਹ ਵੀ ਬੰਦ ਹੋ ਗਈ ਆ, ਕੁਛ ਹੋਰ ਕਲੀਅਰ ਹੋਊਗਾ ਆਪਾਂ ਨੂੰ। ਹਾਂਜੀ, ਕਲੀਅਰ ਹੋ ਰਿਹਾ ਨਾ? ਹਾਂਜੀ, ਉਹ ਦੇਖੋ ਨੇ ਆਪਾਂ ਕਲੀਅਰ ਦੀ ਆਪਾਂ ਫੋਕਸ ਇਸ ਤੋਂ ਵਧਾ ਘਟਾ ਸਕਦੇ ਹਾਂ ਜਿੰਨਾ ਆਪਾਂ ਦੇਖਣਾ। ਹੁਣ ਧੁੰਦਲਾ ਹੋ ਗਿਆ, ਕਲੀਅਰ ਹੋ ਗਿਆ ਇੱਥੇ। ਤੇ ਜਿਵੇਂ ਜਿਵੇਂ ਰਾਤ ਚੜੂਗੀ ਉਵੇਂ ਹਨੇਰਾ ਹੋਊਗਾ। ਰਾਤ ਦਾ ਮਤਲਬ ਹਨੇਰਾ ਹੋ ਜਦੋਂ ਵੀ ਹੋ ਗਿਆ, ਇਹਨੇ ਆਪਣਾ ਪ੍ਰੋਪਰ ਸਹੀ ਵਰਕ ਕਰਨਾ ਸ਼ੁਰੂ ਕਰ ਦੇਣਾ। ਤੇ ਸਾਨੂੰ ਵਧੀਆ ਗੱਲ ਆ ਵੀ ਇਹੋ ਜਿਹੀ ਚੀਜ਼ਾਂ ਨੂੰ ਆਪ ਵਰਤੋ, ਨਾ ਕਿਸੇ ਨੂੰ ਵਰਤੋ। ਸਾਡੇ ਦੋਸਤ ਨੇ ਕਿਸੇ ਨੂੰ ਵਰਤਣ ਨੂੰ ਦੇ ਦਿੱਤਾ ਸੀਗਾ ਤੇ ਉਹ ਤਾਂ ਕਰਕੇ ਏਡੀ ਵੱਡੀ ਪ੍ਰੋਬਲਮ ਆ ਗਈ ਇਹਨਾਂ ਨੂੰ। ਮਹਿੰਗਾ ਕਾਫੀ ਹੈ। ਜਿਹੜਾ ਆਪਣੇ ਹੁਣ ਇੰਡੀਆ 'ਚ ਮਿਲ ਰਿਹਾ, ਉਹ ਚਾਈਨਾ ਮੇਡ ਆਉਂਦੇ ਆ, ਉਹ ਅਪਰੋਕਸੀਮੇਟਲੀ ਪੈਂਤੀ ਸੌ ਤੋਂ ਚਾਰ ਹਜ਼ਾਰ ਦਾ ਆਉਂਦਾ, ਪਰ ਉਹ ਇੰਨੀ ਚੀਜ਼ ਨਹੀਂ ਬਣਦੀ ਹੈ। ਇਹ ਦਸ ਹਜ਼ਾਰ ਤੋਂ ਗਿਆਰਾਂ ਹਜ਼ਾਰ ਦੀ ਤੇ ਕੋਸਟ ਹੈਗੀ ਇਹਦੀ। ਤੇ ਆਪਾਂ ਤਾਂ ਤੁਹਾਨੂੰ ਇਹੀ ਰਾਏ ਦੇਵਾਂਗੇ, ਜਿਹਦੇ ਕੋਲ ਵੀ ਹੈਗਾ ਖੁਦ ਚਲਾਓ, ਕਿ ਤੁਹਾਨੂੰ ਤੁਹਾਡੀ ਚੀਜ਼ ਆ, ਤੁਹਾਡੇ ਪੈਸੇ ਲੱਗੇ ਆ, ਤੁਹਾਨੂੰ ਇਹਦੇ ਬਾਰੇ ਪਤਾ। ਤੇ ਹੋਰ ਜੇ ਕੋਈ ਚਲਾਊਗਾ ਬਿਨਾਂ ਮਤਲਬ ਇਹਦੇ ਨਾਲ ਛੇੜਛਾੜ ਹੀ ਕਰਨਗੇ। ਕੁਆਲਿਟੀ ਵਾਲੀ ਚੀਜ਼ ਆ।
ਬਹੁਤ ਸੋਹਣਾ ਬਣ ਚੁੱਕਿਆ ਇਹ, ਚੱਲ ਚੁੱਕਿਆ। ਫਰਸ਼ ਤੇ ਵੀ ਇਹਦੀ ਫੋਟੋ ਸ਼ੋਅ ਹੋ ਰਹੀ ਹੈ। ਹਾਂਜੀ, ਉਹ ਦੇਖੋ, ਫਰਸ਼ ਤੇ ਆਪਣੇ ਇਸ ਟਾਈਮ ਚੱਲ ਰਿਹਾ। ਹਾਂਜੀ, ਆਪਾਂ ਇਹਦੇ ਵਿੱਚ ਵੀ ਕਾਮਯਾਬ ਹੋ ਗਏ ਹਾਂ ਜੀ। ਤੋ ਜੋ ਇਹਦਾ ਫਾਲਟ ਸੀ ਪਹਿਲਾਂ ਆਪਾਂ ਨੇ ਟਰੇਸ ਕੀਤਾ। ਤੇ ਇਹ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਦੇ ਤੁਹਾਨੂੰ ਸਪੇਅਰ ਪਾਰਟ ਛੇਤੀ ਜਲਦ ਨਹੀਂ ਮਿਲਦੇ ਹੁੰਦੇ। ਇਹ ਕਈ ਚੀਜ਼ਾਂ ਆਪਾਂ ਨੂੰ ਆਪਦੀ ਥਿਊਰੀ ਦੇ ਨਾਲ ਹੀ ਕ੍ਰੀਏਟ ਕਰਨੀਆਂ ਪੈਂਦੀਆਂ ਦੁਬਾਰੇ। ਇਹ ਚੀਜ਼ਾਂ ਕਈ ਜਿਨ੍ਹਾਂ ਦੇ ਪਾਰਟਸ ਤੁਹਾਨੂੰ ਇਹਨਾਂ ਦੇ ਮਾਰਕੀਟ 'ਚ ਅਵੇਲੇਬਲ ਨਹੀਂ ਮਿਲਦੇ ਹੁੰਦੇ, ਇਹ ਆਪਾਂ ਨੂੰ ਆਪਦੇ ਦਿਮਾਗ ਦੇ ਨਾਲ ਹੀ ਦੁਬਾਰੇ ਆਪਣੀ ਜਿਹੜੀ ਥਿਊਰੀ ਪੜ੍ਹੀ ਆ ਉਹਦੇ ਨਾਲ ਹੀ ਆਪਾਂ ਨੂੰ ਕ੍ਰੀਏਟ ਕਰਨੇ ਪੈਂਦੇ ਆ ਇਹ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ, thank you. ਬਣੇ ਰਿਹਾ ਕਰੋ ਬਲੌਗ 'ਚ, ਮੇਰਾ ਜ਼ਰੂਰ ਬਲੌਗ ਦੇਖਿਆ ਕਰੋ, ਕੁਛ ਸਿੱਖਣ ਨੂੰ ਮਿਲਦਾ। ਆਉਣ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਸਪੀਕਰ ਫਾਈਂਡ ਕਰਨ ਦੇ, ਸਪੀਕਰ ਬੰਨ੍ਹਣ ਦੇ ਤਰੀਕੇ ਦੱਸਿਆ ਕਰਨ ਕਰਾਂਗੇ। ਸੋ ਸਾਰਿਆਂ ਨੂੰ ਬੇਨਤੀ ਹੈ, ਜ਼ਰੂਰ ਬਲੌਗ ਦੇਖਿਆ ਕਰੋ, ਪਿਆਰ ਦਿਓ, ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।